ਇਹ ਯਾਤਰਾ ਜਿਹੜੀ ਜਗਨਨਾਥ ਜੀ ਦੀ, ਖੁਸ਼ੀਆਂ ਲੈ ਕੇ ਆਉਂਦੀ ਆ। ਨਾਲ ਨਾਲ ਜਦੋਂ ਹੁਣ ਚੱਲੇਗਾ ਰਥ ਤੇ ਨਾਲ ਇਹ ਜਦੋਂ ਪ੍ਰਾਰਥਨਾ ਹੱਥ ਜੁੜਨਗੇ, ਉਹਦੇ ਨਾਲ ਦਿਲ ਵੀ ਖੁੱਲਣਗੇ, ਦਿਮਾਗ ਵੀ ਖੁੱਲਣਗੇ, ਉਹਦੇ ਨਾਲ ਭਾਈਚਾਰਕ ਸਾਂਝ ਵੀ ਉਹ ਵੀ ਵਧੂਗੀ। ਤੇ ਜਿੱਥੇ ਜਿੱਥੇ ਜਿਹਦੇ ਜਿਹਦੇ ਤੇ ਕਿਰਪਾ ਭਗਵਾਨ ਆਰਾਮ ਨਾਲ ਖੜੇ ਹੋ ਕੇ, ਕਿਉਂਕਿ ਅੱਜ ਇੱਕ ਬਹੁਤ ਵੱਡਾ ਹਾਦਸਾ ਯੂਪੀ 'ਚ ਹੋਇਆ, ਅਸੀਂ ਭਗਵਾਨ ਨੂੰ ਜਿੱਥੇ ਵੀ ਖੜੇ ਆ ਉੱਥੋਂ ਹੱਥ ਜੋੜਨੇ ਆ। ਕੋਈ ਐਸੀ ਇੱਕ ਸਕਿੰਟ ਦੀ ਗੱਲ ਹੁੰਦੀ ਹੈ ਜਿਹਦੇ ਨਾਲ ਕ੍ਰਾਈਸਿਸ ਕਈ ਵਾਰ ਆ ਜਾਂਦਾ। ਤੇ ਪਰ ਅੱਜ ਜਿਸ ਚਾਅ ਨਾਲ ਤੁਹਾਨੂੰ ਪਤਾ ਲੁਧਿਆਣਾ ਸ਼ਹਿਰ ਇਹ ਯਾਤਰਾ ਮਨਾਉਂਦਾ, ਘਰਾਂ ਦੇ ਘਰਾਂ ਦੇ ਅੱਜ ਖੁਸ਼ੀਆਂ ਆ ਜਾਂਦੀਆਂ, ਜਿਵੇਂ ਹੜ੍ਹ ਆਉਂਦੇ ਆ ਨਾ, ਉਹ ਖੁਸ਼ੀਆਂ ਦੇ ਹੜ੍ਹ ਆ ਜਿਹੜੇ ਉਹ ਅੱਜ ਘਰਾਂ 'ਚ ਲੁਧਿਆਣੇ 'ਚ ਆਉਣਗੇ। ਸਾਰੀਆਂ ਜਿਹੜੀਆਂ ਜਿਹੜੀਆਂ ਉਹਨਾਂ ਦੀਆਂ ਬਹੁਤ ਚਿਰ ਦੀਆਂ ਮੰਗਾਂ ਭਗਵਾਨ ਮੂਹਰੇ, ਹੋਰ ਕੀਹਤੋਂ ਮੰਗਣਾ, ਰੱਬ ਤੋਂ ਹੀ ਮੰਗਣਾ ਨਾ, ਤੇ ਉਹ ਅੱਜ ਮੰਗਾਂ ਜਿਹੜੀਆਂ ਏ ਉਹ ਪਰਮਾਤਮਾ ਹਰ ਘਰ 'ਚ, ਕਿਉਂਕਿ ਇਹ ਸਾਰਾ ਪਰਿਵਾਰ ਆ ਜਗਨਨਾਥ ਪਰਿਵਾਰ, ਤੇ ਆਪਣਾ ਪਰਿਵਾਰ ਸਮਝ ਕੇ ਸਭ ਨੂੰ ਅੱਜ ਕੋਈ ਟੌਫੀਆਂ ਵੰਡਦਾ, ਕਿਸੇ ਨੂੰ ਮਿੱਠੀਆਂ ਟੌਫੀਆਂ ਮਿਲਣੀਆਂ, ਕਿਸੇ ਨੂੰ ਆਈਸਕ੍ਰੀਮ ਮਿਲਣੀ ਆ, ਹੈ ਜੀ, ਕਿਸੇ ਨੂੰ ਲੱਡੂ ਮਿਲਣੇ ਆ, ਤੇ ਜਿਸ ਤਰੀਕੇ ਦਾ ਪ੍ਰਸ਼ਾਦ ਉਸ ਤਰੀਕੇ ਦਾ।
ਬਿੱਟੂ ਜੀ ਨੇ ਕੀ ਮੰਗਿਆ ਜਗਨਨਾਥ ਜੀ ਤੋਂ?
ਦੇਖੋ, ਆ ਝੋਲੀ ਅੱਡ ਕੇ ਮੈਂ ਬੋਲਦੇ ਹੋਏ ਕਿਹਾ ਬਈ ਲੁਧਿਆਣੇ ਦੇ ਹਰ ਨੌਜਵਾਨ ਭਗਵਾਨ ਤੋਂ ਇਹ ਹੀ ਮੰਗੇ ਵੀ ਮੈਂ ਆਪਣੇ ਬਜ਼ੁਰਗਾਂ ਦੀ, ਉਹਨਾਂ ਦਾ ਆਸ਼ੀਰਵਾਦ, ਮੈਂ ਵੀ ਇਹੀ ਮੰਗਿਆ ਵੀ ਮੈਨੂੰ, ਕਿਉਂਕਿ ਬਜ਼ੁਰਗਾਂ ਦੇ ਆਸ਼ੀਰਵਾਦ 'ਚ ਹੀ ਰੱਬ ਆ, ਵੀ ਮੈਨੂੰ ਪਰਮਾਤਮਾ ਇਹ ਤਾਕਤ ਬਖਸ਼ੀਂ ਵੀ ਮੈਂ ਆਪਣੇ ਮਾਂ-ਬਾਪ, ਆਪਣੇ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਸਕਾਂ ਤੇ ਬਜ਼ੁਰਗ ਆਪਣੇ ਨੌਜਵਾਨਾਂ ਨੂੰ, ਬੱਚਿਆਂ ਨੂੰ ਆਸ਼ੀਰਵਾਦ ਦੇਣ, ਉਹ 'ਚ ਹੀ ਰੱਬ ਆ। ਤੇ ਜੇ ਸਾਡੀ ਇਹ ਪੀੜ੍ਹੀ ਅਗਲੀ, ਜਗਨਨਾਥ ਮਹਾਰਾਜ ਦੀ ਕਿਰਪਾ ਨਾਲ ਅਗਲੀ ਪੀੜ੍ਹੀ ਆਪਣੇ ਬਜ਼ੁਰਗਾਂ ਦੇ ਕਹਿਣੇ ਤੇ ਚੱਲ ਪਈ, ਆਸ਼ੀਰਵਾਦ ਨਾਲ ਚੱਲ ਪਈ, ਤੇ ਕੋਈ ਕਮੀ ਹੋ ਨਹੀਂ ਆਪਣੇ।
ਸ਼੍ਰੋਮਣੀ ਅਕਾਲੀ ਦਲ ਕਹਿੰਦੀ ਹੈ ਕਿ ਕੇਂਦਰ ਏਜੰਸੀਆਂ ਜਿਹੜੀਆਂ ਉਹ ਸਾਨੂੰ ਤੋੜਨਾ ਚਾਹੁੰਦੀਆਂ ਨੇ, ਜਿਹੜੇ ਸਾਡੇ ਜੋ ਫਾੜ ਪਏ ਨੇ ਉਹ ਕੇਂਦਰ ਏਜੰਸੀਆਂ ਨੇ ਪਾਏ ਆ।
ਮੰਦਭਾਗਾ ਏ, ਕਹਿਣਾ ਕੁਛ ਉਹ ਅਲੱਗ ਗੱਲ ਆ, ਪਰ ਜਿਹੜਾ ਵੀ ਅਕਾਲੀ ਦਲ ਇੱਕ ਬਹੁਤ ਪੁਰਾਣੀ ਪਾਰਟੀ ਆ, ਉਹਦੇ ਵਿੱਚ ਜਿਹੜਾ ਵੀ ਕੁਛ ਹੋ ਰਿਹਾ ਉਹ ਮੰਦਭਾਗਾ ਏ, ਬੜਾ ਮਾੜਾ ਏ। ਬਹੁਤ ਪੁਰਾਣਾ ਪਾਰਟੀ ਦਾ ਇਤਿਹਾਸ ਆ ਤੇ ਸਾਰਿਆਂ ਨੂੰ ਕੱਲਾ ਇਹ ਨਹੀਂ ਹੁੰਦਾ ਵੋਟਾਂ ਦੀ ਰਾਜਨੀਤੀ, ਅਸੀਂ ਹਾਰੇ ਆ, ਜਿੱਤੇ ਆ, ਜਾਂ ਵੋਟਾਂ ਕਿੰਨੀਆਂ ਪਈਆਂ, ਨਹੀਂ ਪਈਆਂ। ਇਹਦੇ ਬਹੁਤ ਚੰਗੇ ਵਿਚਾਰਾਂ ਵਾਲੀ ਪਾਰਟੀ ਆ, ਬਹੁਤ ਕੁਰਬਾਨੀਆਂ ਦਿੱਤੀਆਂ ਇਸ ਪਾਰਟੀ ਨੇ ਤੇ ਤਾਂ ਦੇਸ਼ ਆਜ਼ਾਦ ਹੋਇਆ। ਖਾਸ ਤੌਰ ਤੇ ਉਦੋਂ ਬਾਅਦ ਪੰਜਾਬ ਨੂੰ, ਸਿੱਖੀ ਨੂੰ, ਪੰਜਾਬੀਆਂ ਨੂੰ ਬੜੀ ਦੇਣ ਆ। ਤੇ ਉਹ ਧਰੋਹਰ ਜਿਹੜੇ ਅੱਜ ਦੇ ਨੇ, ਚਾਹੇ ਕੋਈ ਉਲਟ ਆ ਕੋਈ ਨਾਲ ਆ, ਅੱਜ ਉਹਨਾਂ ਦੀ ਜ਼ਿੰਮੇਵਾਰੀ ਆ ਵੀ ਅਕਾਲੀ ਦਲ ਨੂੰ ਸੰਭਾਲ ਕੇ ਰੱਖਣ, ਜਿਹੜਾ ਕਿ ਇਹਨਾਂ ਦੇ ਬਜ਼ੁਰਗਾਂ ਨੇ ਜੋ ਜੋ ਘਾਲਣਾ ਘਾਲੀਆਂ ਏ, ਇਹ ਤਾਂ ਅੱਜ ਇਹਨਾਂ ਨੂੰ ਬਣਿਆ ਬਣਾਇਆ ਮਿਲਿਆ ਏ, ਥੋੜ੍ਹੀ ਇਹਨੂੰ ਤੋੜ ਦਿਓ। ਜਿੰਨਾ ਜੋੜਨ ਦੀ ਕੋਸ਼ਿਸ਼ ਕਰੋ। ਸਿਆਣੇ ਸਿਆਣੇ ਬੰਦੇ ਨੇ, ਮੈਂ ਕੋਈ ਸਲਾਹ ਨਹੀਂ ਦੇ ਸਕਦਾ, ਪਰ ਮੈਂ ਅਕਾਲੀ ਦਲ ਬਾਰੇ ਤਾਂ ਪੜ੍ਹਿਆ ਨਾ, ਉਹਨਾਂ ਬਾਰੇ ਤਾਂ ਸੁਣਿਆ ਨਾ। ਉਹ ਅਕਾਲੀ ਬਣੋ ਜਿਹੜਾ ਅਸਲੀ ਅਕਾਲੀ ਸੀ। ਦਲ ਨਾ ਬਣੋ ਕੱਲਾ, ਅਕਾਲੀ ਬਣੋ।
ਠੀਕ। ਅੰਮ੍ਰਿਤਪਾਲ ਨੂੰ ਲੈ ਕੇ ਸਰ ਬੜਾ ਵਿਵਾਦ ਚੱਲ ਰਿਹਾ, ਉਹਨਾਂ ਦੀ ਮਾਤਾ ਨੇ ਇੱਕ ਵਿਵਾਦ ਦਿੱਤਾ ਔਰ ਹੁਣ ਅੰਮ੍ਰਿਤਪਾਲ ਕਹਿ ਰਹੇ ਨੇ ਕਿ ਮੈਨੂੰ ਅਫਸੋਸ ਹੈ ਕਿ ਮੇਰੀ ਮਾਤਾ ਨੇ
ਦੇਖੋ, ਤੁਸੀਂ ਬਹੁਤ ਪੁਰਾਣੇ ਹੋ ਜੀ, ਜਿਹੜਾ ਬੰਦਾ, ਮੈਂ ਤਾਂ ਇਹ ਗੱਲ ਕਹੀ ਸੀ ਵੀ ਸੰਵਿਧਾਨ ਦੀ ਸਹੁੰ ਚੱਕੋ, ਉਹਨਾਂ ਨੇ ਸੰਵਿਧਾਨ ਦੀ ਸਹੁੰ ਚੱਕ ਲਈ ਤੇ ਹੁਣ ਗੱਲ ਕਿੱਥੇ ਰਹਿ ਗਈ? ਜਦੋਂ ਦੇਸ਼ ਦੇ ਕਾਨੂੰਨ ਦੀ ਸਹੁੰ ਚੱਕ ਲਈ, ਸੰਵਿਧਾਨ ਦੀ ਸਹੁੰ ਚੱਕ ਲਈ ਤੇ ਉਹਨਾਂ ਦੇ ਮਾਤਾ ਜੀ ਨੇ ਇਹ ਬਿਆਨ ਦੇਤਾ, ਆਪਾਂ ਉਸ ਤੋਂ ਬਾਅਦ ਕਿਉਂ ਉਹਨੂੰ ਜਿਹੜੀਆਂ ਇਹੋ ਜਿਹੀਆਂ ਤਾਕਤਾਂ ਏ ਉਹ ਦੁਬਾਰਾ ਉਹਨੂੰ ਤੋੜ ਮਰੋੜ ਕੇ ਦਿਖਾਉਣਾ ਚਾਹੁੰਦੀਆਂ ਏ? ਐਮਪੀ ਉਹਨਾਂ ਨੇ ਓਥ ਲੈ ਕੇ ਸਾਈਨ ਕੀਤੀ ਵੀ ਮੈਂ ਇਸ ਦੇਸ਼ ਦਾ ਕਾਨੂੰਨ ਸੰਵਿਧਾਨ ਮੰਨਦਾ। ਉਸ ਤੋਂ ਬਾਅਦ ਉਹ ਪਰਸੋਂ ਸਹੁੰ ਚੱਕ ਕੇ ਗਏ ਨੇ 5 ਤਰੀਕ ਨੂੰ ਵੀ ਮੈਂ ਇਸ ਦੇਸ਼ ਦੇ ਸੰਵਿਧਾਨ ਨੂੰ ਮੰਨਦਾ ਤੇ ਜਿਹੜੀਆਂ ਵੀ ਚੀਜ਼ਾਂ ਕਰਨੀਆਂ ਹੋਣਗੀਆਂ ਦੇਸ਼ ਲਈ ਉਹ ਮੈਂ ਕਰੂੰਗਾ। ਤੇ ਉਸ ਤੋਂ ਬਾਅਦ ਉਹਨਾਂ ਨੇ ਮਾਤਾ ਜੀ ਨੇ ਵੀ ਇਹੀ ਕਿਹਾ ਏ। ਹੁਣ ਘਰ 'ਚ ਨਾ ਲੜਾਈ ਪਵਾਓ। ਮੇਰੀ ਇੱਕ ਨਹੀਂ, ਮੈਂ ਮਾਨ ਸਾਹਿਬ ਦਾ ਸਤਿਕਾਰਯੋਗ ਨੇ।
ਸਿਮਰਨਜੀਤ ਸਿੰਘ ਮਾਨ ਕਿਉਂ ਹੈ?
ਜਿਹੜੇ ਵੀ ਲੋਕ ਨੇ, ਜਿਹੜੇ ਵੀ ਲੋਕ ਨੇ ਆ ਟਵੀਟ ਕਰਵਾ ਰਹੇ ਆ ਜਾਂ ਕਿਹੜੇ ਹੈਂਡਲ ਤੋਂ ਕਰਵਾ ਰਹੇ ਆ, ਇਹ ਉਹਨਾਂ ਦੇ ਮਾਂ-ਬਾਪ ਤੇ ਪ੍ਰੈਸ਼ਰ ਪਾ ਕੇ ਕਰਵਾਇਆ ਜਾ ਰਿਹਾ।
ਸਿਮਰਨਜੀਤ ਸਿੰਘ ਮਾਨ।
ਸ਼ਰੇਆਮ ਜਿਹੜਾ ਅੰਮ੍ਰਿਤਪਾਲ ਆ, ਉਹ ਆਪਣੀ ਮਾਂ ਨੂੰ ਇਹ ਲਫ਼ਜ਼ ਨਹੀਂ ਲਿਖ ਸਕਦਾ ਜਿਹੜੇ ਲਫ਼ਜ਼ ਲਿਖੇ ਨੇ। ਤੇ ਇਸ ਕਰਕੇ ਇਹ ਬਹੁਤ ਵੱਡੀਆਂ ਸ਼ਰਾਰਤਾਂ ਏ ਜਿਹੜੇ ਲੋਕ ਅੰਮ੍ਰਿਤਪਾਲ ਨੂੰ ਨਚਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਉਹ ਉਹੀ ਹੁਣ ਇਸ ਪਰਿਵਾਰ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਹੇ ਆ, ਤੋੜਨ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਕਲੀਅਰ ਅੰਮ੍ਰਿਤਪਾਲ ਨੇ ਸਹੁੰ ਚੱਕੀ ਆ, ਉਹਨਾਂ ਦੇ ਮਾਤਾ ਜੀ ਨੇ, ਪਿਤਾ ਜੀ ਨੇ ਬਿਆਨ ਦਿੱਤਾ। ਤੇ ਹੁਣ ਇਹ ਕੋਈ ਨਾ ਕੋਈ ਐਸੀ ਸ਼ਰਾਰਤੀ ਜਿਹੜੀਆਂ ਇਹ ਉਹਨਾਂ ਨੂੰ ਜਾਂ ਤਾਂ ਉਹਨਾਂ ਨੂੰ ਵੀ ਡਰਾ ਰਹੇ ਆ ਤੇ ਅੰਮ੍ਰਿਤਪਾਲ ਨੂੰ ਵੀ ਕੋਈ ਨਾ ਕੋਈ ਐਸੀਆਂ ਚੀਜ਼ਾਂ ਉਹਨਾਂ ਦੇ ਸਾਥੀਆਂ ਨੂੰ ਕਰ ਰਹੇ ਆ ਜਿਨ੍ਹਾਂ ਤੋਂ ਇਹ ਟਵਿੱਟਰ ਹੈਂਡਲ ਹੈਂਡਲ ਕਰਵਾਇਆ ਜਾ ਰਿਹਾ।
ਅੰਮ੍ਰਿਤਪਾਲ ਬੀਜੇਪੀ 'ਚ ਰਲ ਸਕਦੇ ਨੇ, ਜੁੜ ਸਕਦੇ ਨੇ?
ਨਹੀਂ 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 ਨਹੀਂ, ਬੀਜੇਪੀ ਨੂੰ ਕੀ ਲੋੜ ਆ? ਉਹ ਕਿਸੇ ਵੀ ਪਾਰਟੀ 'ਚ ਰਹਿਣ, ਦੇਸ਼ ਦੀ ਗੱਲ ਕਰਨ, ਪੰਜਾਬ ਦੀ ਗੱਲ ਕਰਨ, ਪੰਜਾਬੀਆਂ ਦੀ ਗੱਲ ਕਰਨ, ਸਿੱਖਾਂ ਦੀ ਗੱਲ ਕਰਨ।
ਬੰਦੀ ਸਿੱਖਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਕਿਉਂਕਿ ਬੰਦੀ ਸਿੱਖਾਂ ਨੂੰ ਲੈ ਕੇ ਬੜਾ ਵਿਵਾਦ ਰਿਹਾ ਵਾ ਔਰ ਤੁਹਾਡੇ
ਉਹ ਤਾਂ ਹੁਣ ਗੱਲ ਪੁਰਾਣੀ ਹੋ ਗਈ, ਮੈਂ ਤਾਂ ਤੁਹਾਨੂੰ ਪਤਾ ਬਹੁਤ।
ਲੁਧਿਆਣਾ ਦੇ ਹਮਲਾ ਹੋਇਆ ਹੈ।
ਹਾਂਜੀ,
ਸ਼੍ਰੀਨਗਰ।
ਲੁਧਿਆਣਾ ਦੇ ਹਮਲਾ ਹੋਇਆ, ਕਿਸ ਤਰ੍ਹਾਂ ਦੇ ਪੰਜਾਬ ਜੋ ਮਾਹੌਲ ਹੋ ਰਿਹਾ।
ਦੇਖੋ, ਇਹ ਪੰਜਾਬ ਦਾ ਜਿਹੜਾ ਪੰਜਾਬ ਦੀ ਸਰਕਾਰ ਆ, ਬਿਲਕੁਲ ਮਤਲਬ ਐ ਲੱਗ ਰਿਹਾ ਵੀ ਉਰੇ ਜੰਗਲ ਰਾਜ ਹੋ ਗਿਆ। ਜਿਹਦਾ ਜੀ ਕਰਦਾ ਕੁਝ ਵੀ ਬੋਲਦਾ, ਜਿਹਦਾ ਜੀ ਕਰਦਾ ਉਹ ਕਿਸੇ ਤੇ ਹਮਲਾ ਕਰਦਾ। ਇੱਥੋਂ ਇਹ ਲੱਗਦਾ ਹੈ ਵੀ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਗੀ। ਗੱਲ ਤਾਂ ਇਹ ਹੈ ਅਸਲੀ, ਜਦੋਂ ਜੰਗਲ ਰਾਜ ਹੋਊਗਾ ਵੀ ਜਿਹੜਾ ਵੀ ਸ਼ਿਕਾਰ ਕਿਸੇ ਦਾ ਕਰੂਗਾ, ਜਿਹੜਾ ਉਹ ਤੋਂ ਤਕੜਾ ਏ, ਜਿਹਦੇ ਹੱਥ 'ਚ ਕੁਝ ਹੈਗਾ ਏ, ਉਹ ਕਿਸੇ ਨੂੰ ਵੀ ਮਾਰ ਲੂਗਾ, ਕਿਸੇ ਨੂੰ ਵੀ ਖਾ ਲੂਗਾ। ਉਹ ਹਾਲਾਤ ਉਰੇ ਬਣੇ ਹੋਏ ਆ। ਇਸ ਕਰਕੇ ਕਿਤੇ ਨਾ ਕਿਤੇ ਚਲੋ ਮੈਂ ਮੰਨਦਾ ਵੀ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਆ, ਪਰ ਕਿਤੇ ਨਾ ਕਿਤੇ ਜਿਹੜੇ ਆਫੀਸਰਸ ਨੇ, ਜਿਹੜਾ ਐਡਮਿਨਿਸਟ੍ਰੇਸ਼ਨ, ਉਹਨਾਂ ਨੂੰ ਆਪਣੇ ਮੋਢਿਆਂ ਤੇ ਜ਼ਿੰਮੇਵਾਰੀ ਚੱਕਣੀ ਪਊਗੀ। ਮੈਂ ਗਵਰਨਰ ਸਾਹਿਬ ਨੂੰ ਜਿਹੜਾ ਇਹ ਉਹ ਕੱਲ ਮੈਂ 5 ਵਜੇ ਗਵਰਨਰ ਸਾਹਿਬ ਨੂੰ ਮਿਲ ਰਿਹਾ ਇਸ ਕਰਕੇ ਵੀ ਕਿਤੇ ਨਾ ਕਿਤੇ ਇਹਦਾ ਧਿਆਨ ਦਿਓ। ਮੈਂ ਇਹ ਨਹੀਂ ਕਹਿੰਦਾ ਫੇਰ ਇਹਨੂੰ ਗਲਤ ਮੰਨਿਆ ਵੀ ਅਸੀਂ ਨਹੀਂ ਕਹਿੰਦੇ ਗਵਰਨਰੀ ਰਾਜ ਲਾਉਣਾ ਜਾਂ ਕੋਈ ਗੱਲ ਕਰਨਾ, ਪਰ ਗਵਰਨਰ ਸਾਹਿਬ ਦੀ ਵੀ ਜ਼ਿੰਮੇਵਾਰੀ ਆ, ਗਵਰਨਰ ਸਾਹਿਬ ਸੀਐਮ ਦੇ ਨਾਲ ਗੱਲ ਕਰਨ ਵੀ ਇਹ ਕਿਉਂ ਹੋ ਰਿਹਾ।
ਸਰ, ਮਾਨ ਸਾਹਿਬ ਦੇ
ਤੇ ਮੈਂ ਵੀ ਆਪਣੇ ਵੱਲੋਂ ਜੋ ਕੋਈ ਇਨਪੁਟ, ਜੋ ਸੁਝਾਅ ਹੋਊਗਾ, ਮੈਂ ਕੱਲ ਨੂੰ ਗਵਰਨਰ ਸਾਹਿਬ ਨੂੰ ਦਊਂਗਾ।
ਸਰ, ਉਹ ਬੀਜੇਪੀ ਉੱਤੇ ਬਲੇਮ ਲਗਾ ਰਹੇ ਨੇ ਆਮ ਆਦਮੀ ਪਾਰਟੀ। ਉਹ ਕਹਿ ਰਹੇ ਨੇ ਕਿ ਉਹ ਉਹਨਾਂ ਦੇ ਕੀ ਕੀਤਾ ਹੋਇਆ ਵਾ ਜਿਹੜਾ ਕਿ ਸਾਨੂੰ ਭੁਗਤਣਾ ਪੈਂਦਾ ਵਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵੱਡੀ ਗੱਠਜੋੜ ਰਿਹਾ ਵਾ।
ਚਲੋ ਜੀ, ਇਹ ਗੱਲਾਂ ਕਹਿਣ ਨਾਲ ਮਤਲਬ ਦੇਖੋ, ਮੈਨੂੰ ਤਾਂ ਮੈਂ ਹੁਣ ਇਸ ਗੱਲ ਦਾ ਮੈਂ ਹੋਰ ਤਰ੍ਹਾਂ ਜਵਾਬ, ਮੈਂ ਕੁਝ ਖੜਾ ਹੀ ਪਵਿੱਤਰ ਜਗ੍ਹਾ ਤੇ ਹਾਂ। ਮੈਨੂੰ ਇੱਕ ਗੱਲ ਦੱਸੋ, 5 ਸਾਲ ਉਦੋਂ ਬਾਅਦ ਕਾਂਗਰਸ ਸਰਕਾਰ ਲਾ ਗਈ, ਤਿੰਨ ਇਹਨਾਂ ਨੂੰ ਹੋਣ ਲੱਗੇ ਆ, 7 ਸਾਲ ਦੇ ਰਾਜ ਕਰ ਰਹੇ ਆ, ਤੇ ਫਿਰ ਜੇ ਕਾਂਗਰਸ ਆਪਣੀ ਬੀਜੇਪੀ ਉਹ ਸਭ ਕੁਝ ਕਰ ਰਹੀ ਹੈ ਤੇ ਫਿਰ ਛੱਡ ਕੇ ਪਰੇ ਹੋ ਜਾਣ, ਫਿਰ ਸਾਨੂੰ ਸੰਭਾਲ ਦੇ, ਨਹੀਂ ਸੰਭਾਲ ਲਾਂਗੇ।